Good morning Ludhiana, this is Tamanna Bedi.
And this side Navpreet Singh Bedi.
ਸੋ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਲੈ ਕੇ ਦੇਸ਼ ਅਤੇ ਦੁਨੀਆ ਦੀਆਂ ਤਮਾਮ ਅਹਿਮ ਖਬਰਾਂ। ਸੋ ਨਵਪ੍ਰੀਤ, ਰੋਜ਼ ਦੀ ਤਰ੍ਹਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅੰਤਰਰਾਸ਼ਟਰੀ ਖਬਰ ਦੇ ਨਾਲ। ਸੋ ਸਭ ਤੋਂ ਪਹਿਲੀ ਖਬਰ ਜਿਹੜੀ ਅਸੀਂ ਪੜਨ ਜਾ ਰਹੇ ਹਾਂ, ਦੇਸ਼ ਅਤੇ ਦੁਨੀਆ ਜਾਗਰਣ ਦੇ ਸਫਾ 8 ਤੇ ਛਪੀ ਹੈ। 2.5 ਮਹੀਨੇ ਬਾਅਦ ਮਿਲੇ ਸਭ ਤੋਂ ਘੱਟ 4 ਲੱਖ ਨਵੇਂ ਕੇਸ। ਜੀ ਹਾਂ, ਦੱਸ ਦਈਏ ਕਿ ਵੱਡੀ ਰਾਹਤ ਦੀ ਖਬਰ ਹੈ। ਦੁਨੀਆ ਭਰ ਦੇ ਵਿੱਚ ਕਰੋਨਾ ਮਹਾਮਾਰੀ ਦੀ ਜੋ ਸਥਿਤੀ ਹੈ, ਉਸ ਦੇ ਮੱਦੇਨਜ਼ਰ 2.5 ਮਹੀਨੇ ਦੀ ਰਿਪੋਰਟ ਨੂੰ ਦੇਖਿਆ ਜਾਵੇ ਤਾਂ 2.5 ਮਹੀਨੇ ਬਾਅਦ 4 ਲੱਖ ਨਵੇਂ ਮਾਮਲੇ ਸਾਹਮਣੇ ਆਏ ਨੇ। ਬੇਸ਼ੱਕ ਆਪਣੇ ਆਪ 'ਚ ਨਵਪ੍ਰੀਤ ਬਹੁਤ ਵੱਡੀ ਗਿਣਤੀ ਹੈ, ਬਟ ਜੋ ਬੀਤੇ ਸਮੇਂ 'ਚ ਗ੍ਰਾਫ ਰਿਹਾ ਵਾ, ਉਸ ਦੇ ਮੱਦੇਨਜ਼ਰ ਇਹ ਸਭ ਤੋਂ ਘੱਟ ਕੇਸਿਸ ਜਿਹੜੇ ਮੰਨੇ ਜਾ ਰਹੇ ਆ। ਦੱਸ ਦਈਏ ਕਿ 24 ਘੰਟੇ, ਬੀਤੇ 24 ਘੰਟਿਆਂ 'ਚ ਦੁਨੀਆ ਦੇ ਵੱਖ-ਵੱਖ ਦੇਸ਼ਾਂ 'ਚ ਕਰੋਨਾ ਇਨਫੈਕਟਿਡ ਕਾਰਨ ਲਗਭਗ 9000 ਮਰੀਜ਼ਾਂ ਦੀ ਜਾਨ ਜਿਹੜੀ ਜਾ ਚੁੱਕੀ ਹੈ।
ਬਿਲਕੁਲ ਤਮੰਨਾ, ਇੱਕ ਥੋੜਾ ਜਿਹਾ ਕਰੋਨਾ ਜਿਹੜੀ ਮਹਾਮਾਰੀ ਚੱਲ ਰਹੀ ਹੈ, ਇਹਦੇ ਵਿੱਚ ਹੁਣ ਥੋੜਾ ਜਿਹਾ ਦੁਬਾਰਾ ਲੋਕਾਂ ਨੂੰ ਸਾਹ ਆਉਣ ਵਾਲੀ ਇੱਕ ਖਬਰ ਆਈ ਹੈ। ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਜੇ ਆਪਾਂ 2.5 ਮਹੀਨੇ ਪਹਿਲਾਂ ਮਿਡ ਆਫ ਮਾਰਚ ਦੀ ਗੱਲ ਕਰੀਏ, ਉਦੋਂ ਇੱਕ ਸਰਵੇ ਹੋਇਆ ਸੀਗਾ ਤਾਂ 4.5 ਲੱਖ ਦੇ ਕਰੀਬ ਡੇਲੀ ਜਿਹੜੇ ਨਵੇਂ ਕੇਸ ਨੇ ਸਾਹਮਣੇ ਆ ਰਹੇ ਸੀਗੇ, ਤੇ ਅੱਜ 2.5 ਮਹੀਨਿਆਂ ਬਾਅਦ ਜਦੋਂ ਦੁਬਾਰਾ ਰੀਸਰਵੇ ਕੀਤਾ ਗਿਆ ਤਾਂ ਉਹ 4.5 ਲੱਖ ਤੋਂ ਘੱਟ ਕੇ ਤਕਰੀਬਨ 4 ਲੱਖ ਤੇ ਆ ਗਏ ਆ। ਸੋ 50,000 ਜਿਹੜੇ ਕੇਸ ਨੇ ਡੇਲੀ ਦੇ, ਉਹਨੂੰ ਆਣਾ ਘੱਟ ਹੋ ਰਹੇ ਆ, ਨੰਬਰ ਆਫ ਕੇਸਿਸ ਘੱਟ ਹੋ ਰਹੇ ਆ। ਸੋ ਕਿਤੇ ਨਾ ਕਿਤੇ ਇੱਕ ਚੰਗਾ ਵਿਊ ਪੁਆਇੰਟ ਵੀ ਹੈ, ਇੱਕ ਚੰਗੀ ਇੱਕ ਪੋਜ਼ਿਟਿਵਿਟੀ ਵੀ ਲੈ ਕੇ ਆਉਂਦਾ ਹੈ ਬੰਦੇ ਦੇ ਦਿਲ ਦਿਮਾਗ ਦੇ ਵਿੱਚ ਕਿ ਅੱਗੇ ਨਾਲੋਂ ਕਾਫੀ ਕੇਸ ਘੱਟ ਰਿਹਾ ਪੂਰੀ ਦੁਨੀਆ ਦੀ ਆਪਾਂ ਜੇ ਗੱਲ ਕਰੀਏ। ਲੇਕਿਨ ਫਿਰ ਵੀ ਪਿਛਲੇ 24 ਘੰਟਿਆਂ 'ਚ 9000 ਦੇ ਕਰੀਬ ਲੋਕਾਂ ਨੇ ਸਟਿਲ ਆਪਣੀ ਜਾਨ ਗਵਾ ਲਈ ਹੈ, ਜੋ ਕਿ ਕਾਫੀ ਦੁਖਦਾਈ ਘਟਨਾ ਹੈ। ਈਵਨ ਜੇ ਆਪਾਂ ਅਲੱਗ-ਅਲੱਗ ਮੁਲਕਾਂ ਦੇ, ਅਲੱਗ-ਅਲੱਗ ਦੇਸ਼ਾਂ ਦੀ ਵੀ ਗੱਲ ਕਰੀਏ ਤਾਂ ਚੀਨ ਦੇ ਵਿੱਚ ਵੀ ਜਿਹੜੇ ਗੁਆਂਗਦੂ ਦੇ ਗੁਆਂਗਜ਼ੂ ਸ਼ਹਿਰ ਨੇ, ਉਹਨਾਂ ਦੇ ਵੀ ਦੋ ਹਿੱਸਿਆਂ ਨੂੰ ਦੁਬਾਰਾ ਲੋਕਡਾਊਨ ਕਰ ਦਿੱਤਾ ਗਿਆ, ਕਿਉਂਕਿ ਪਿਛਲੇ ਕੁਝ ਦਿਨਾਂ ਵਿੱਚ 30 ਤੋਂ ਜ਼ਿਆਦਾ ਮਾਮਲੇ ਉੱਥੇ ਦੇਖਣ ਨੂੰ ਮਿਲੇ ਸੀਗੇ। ਤੇ ਸ਼੍ਰੀਲੰਕਾ ਦੇ ਵਿੱਚ ਵੀ ਲੋਕਡਾਊਨ ਚੱਲ ਰਿਹਾ ਸੀਗਾ, ਲੇਕਿਨ ਪਿਛਲੇ 2 ਦਿਨਾਂ ਤੋਂ ਉੱਥੇ ਵੀ ਜਿਹੜਾ ਕੌਮਾਂਤਰੀ ਉਡਾਨਾਂ ਵਾਸਤੇ ਹਵਾਈ ਅੱਡਾ ਉਹ ਖੋਲ੍ਹ ਦਿੱਤਾ ਗਿਆ। ਤੇ ਜੇ ਆਪਾਂ ਇਟਲੀ ਦੀ ਵੀ ਗੱਲ ਕਰੀਏ, ਜਿਹੜਾ ਕਿ ਕਾਫੀ ਜ਼ਿਆਦਾ ਪ੍ਰਭਾਵਿਤ ਰਿਹਾ ਸੀਗਾ, ਤਾਂ ਇਟਲੀ ਦੇ ਵਿੱਚ ਵੀ ਹੁਣ 12 ਤੋਂ 15 ਸਾਲ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਹੁਣ ਜਿਹੜੀ ਵੈਕਸੀਨੇਸ਼ਨ ਹੈਗੀ ਆ, ਫਾਈਜ਼ਰ ਹੈਗੀ ਆ, ਬਾਇਓਟੈਕ ਹੈਗੀਆਂ ਨੇ, ਉਹਨਾਂ ਦੀ ਵੈਕਸੀਨੇਸ਼ਨ ਲਗਾਉਣ ਵਾਸਤੇ ਹੁਣ ਜ਼ਿਆਦਾ ਉਹਨਾਂ ਨੂੰ ਪ੍ਰੋਤਸਾਹਨ ਦਿੱਤਾ ਜਾ ਰਿਹਾ। ਇੱਥੇ ਆਪਾਂ ਜੇ ਇਜ਼ਰਾਈਲ ਦੀ ਗੱਲ ਵੀ ਕਰੀਏ ਤਾਂ ਇਜ਼ਰਾਈਲ ਨੇ ਵੀ ਲਗਭਗ ਹੁਣ ਕਰੋਨਾ ਤੇ ਆਲਮੋਸਟ ਜਿੱਤ ਪਾ ਲਈ ਹੈ। ਉਹਨਾਂ ਨੇ ਵੀ ਕਾਫੀ ਕੁਝ ਆਪਣਾ ਹੁਣ ਖੋਲ੍ਹ ਦਿੱਤਾ ਇਜ਼ਰਾਈਲ ਨੇ ਦੁਬਾਰਾ। ਉੱਥੇ ਆਪਾਂ ਜੇ ਰਸ਼ੀਆ ਦੀ ਗੱਲ ਕਰੀਏ ਤਾਂ ਰਸ਼ੀਆ ਹਲੇ ਵੀ ਪ੍ਰਭਾਵਿਤ ਨਜ਼ਰ ਆ ਰਿਹਾ ਹੈ, ਕਿਉਂਕਿ 50 ਲੱਖ ਦੇ ਕਰੀਬ ਉੱਥੇ ਹਲੇ ਵੀ ਜਿਹੜੇ ਕੋਵਿਡ ਪੋਜ਼ਿਟਿਵ ਦੇ ਕੇਸ ਨੇ ਪਾਏ ਜਾ ਰਹੇ ਆ, ਕਿਉਂਕਿ ਆਲਮੋਸਟ ਜਿਹੜੀ ਰਸ਼ੀਆ ਦੀ ਆਬਾਦੀ ਉਹ ਵੀ 15 ਕਰੋੜ ਦੇ ਆਸ-ਪਾਸ ਹੈ।
ਸੋ ਅਜਿਹੇ ਮੌਕੇ ਤੇ 50 ਲੱਖ ਕੇਸ ਹੋਣਾ, ਜੇ ਆਪਾਂ ਪਾਪੂਲੇਸ਼ਨ ਨਾਲ ਕੰਪੇਅਰ ਕਰੀਏ ਤਾਂ ਕਾਫੀ ਜ਼ਿਆਦਾ ਉੱਥੇ ਵੀ ਕੇਸ ਆਏ ਹੋਏ ਨੇ। ਨਾਲੇ ਰਸ਼ੀਆ ਦੇ ਵਿੱਚ ਵੈਸੇ ਵੀ 1,21,000 ਦੇ ਆਸ-ਪਾਸ ਲੋਕਾਂ ਦੀ ਮੌਤ ਹੀ ਹੋ ਚੁੱਕੀ ਹੈ। ਸੋ ਜੇ ਆਪਾਂ ਓਵਰਆਲ ਵਰਲਡ ਵਾਈਡ ਗੱਲ ਕਰੀਏ ਤਮੰਨਾ, ਤਾਂ ਕਿਤੇ ਨਾ ਕਿਤੇ ਜਿਹੜੇ ਹੁਣ ਕੇਸ ਨੇ ਥੋੜੇ ਜਿਹੇ ਉਹਨਾਂ ਤੇ ਠੱਲ ਪੈ ਰਹੀ ਹੈ, ਨੰਬਰ ਆਫ ਕੇਸਿਸ ਘਟ ਰਿਹਾ ਹੈ। ਮੇਬੀ ਇਹਦਾ ਜਿਹੜਾ ਸਿਹਰਾ ਹੈਗਾ, ਜਿਹੜੀ ਵੈਕਸੀਨੇਸ਼ਨ ਤੋਂ ਲੋਕੀ ਲਵਾ ਰਹੇ ਆ, ਉਹਨੂੰ ਇਹਦਾ ਸਿਹਰਾ ਜ਼ਿਆਦਾ ਜਾਂਦਾ ਹੈ।
ਜੀ ਬਿਲਕੁਲ। ਸੋ ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ। ਪੰਜਾਬੀ ਜਾਗਰਣ ਦੇ ਸਫਾ ਪਹਿਲੇ ਤੇ ਛਪੀ ਹੈ, CBSE ਤੇ ICSE 12ਵੀਂ ਦੀਆਂ ਪ੍ਰੀਖਿਆਵਾਂ ਹੋਈਆਂ ਰੱਦ। ਜੀ ਹਾਂ, ਦੱਸ ਦਈਏ ਕਿ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਕਰੋਨਾ ਮਹਾਮਾਰੀ ਦੇ ਦੌਰਾਨ PM Modi ਨੇ ਉੱਚ ਪੱਧਰੀ ਬੈਠਕ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਵਿਦਿਆਰਥੀਆਂ ਦੀ ਸਿਹਤ ਅਤੇ ਉਹਨਾਂ ਦੇ ਭਵਿੱਖ ਦੇ ਮੱਦੇਨਜ਼ਰ ਜਿਹੜੀ 12ਵੀਂ ਦੀਆਂ ਪ੍ਰੀਖਿਆਵਾਂ ਉਹਨਾਂ ਨੂੰ ਰੱਦ ਕਰਨ ਦਾ ਫੈਸਲਾ ਕੀਤਾ ਗਿਆ ਹੈ ਅਤੇ PM Modi ਨੇ ਟਵੀਟ ਕਰਕੇ ਖੁਦ ਹੀ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਵਿਦਿਆਰਥੀਆਂ ਦੀ ਸਿਹਤ ਤੇ ਭਵਿੱਖ ਨੂੰ ਦੇਖਦੇ ਹੋਏ ਪ੍ਰੀਖਿਆ ਰੱਦ ਕਰਨ ਦਾ ਫੈਸਲਾ ਜੋ ਹੈ ਕੀਤਾ ਗਿਆ। ਬੋਰਡ ਪ੍ਰੀਖਿਆਵਾਂ ਨੂੰ ਲੈ ਕੇ ਵਿਦਿਆਰਥੀਆਂ, ਮਾਪਿਆਂ ਤੇ ਅਧਿਆਪਕਾਂ ਦੀ ਚਿੰਤਾ ਨੂੰ ਦੂਰ ਕੀਤਾ ਜਾਣਾ ਬੇਹੱਦ ਜ਼ਰੂਰੀ ਸੀ। ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਹੁਣ ਉੱਤਰ ਪ੍ਰਦੇਸ਼ ਸਰਕਾਰ ਵੀ ਜਿਹੜੀ ਹੈ ਅਜਿਹਾ ਕਰਨ ਤੇ ਵਿਚਾਰ ਕਰ ਰਹੀ ਹੈ। ਕੀ ਕਹੋ?
ਬਿਲਕੁਲ ਤਮੰਨਾ, ਕੱਲ ਸ਼ਾਮ ਨੂੰ ਇਹ ਮੀਟਿੰਗ ਹੋਈ ਹੈ ਤੇ ਜਿਹਨੂੰ ਹੈੱਡ ਕੀਤਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਇਸ ਮੀਟਿੰਗ ਵਿੱਚ CBSE ਦੇ ਜਿਹੜੇ ਉੱਚ ਪੱਧਰੀ ਜਿਹੜੇ ਅਫਸਰ ਹੁੰਦੇ ਨੇ, ਅਧਿਕਾਰੀ ਹੁੰਦੇ ਨੇ, ਉਹ ਵੀ ਮੌਜੂਦ ਸੀਗੇ। ਆਪਣੇ ਇੰਡੀਆ ਦੇ ਡਿਫੈਂਸ ਮਿਨਿਸਟਰ, ਫਾਈਨਾਂਸ ਮਿਨਿਸਟਰ, ਸਾਰਿਆਂ ਨੇ ਇਸ ਵਰਚੁਅਲ ਮੀਟਿੰਗ ਦੇ ਵਿੱਚ ਹਿੱਸਾ ਲਿਆ ਤੇ ਕਾਫੀ ਜ਼ਿਆਦਾ ਇਹ ਚਰਚਾ ਹੋਈ ਇਸ ਮੀਟਿੰਗ ਦੇ ਵਿੱਚ ਚੀਜ਼ਾਂ ਨੂੰ ਲੈ ਕੇ ਕਿ ਜਿਹੜੀ Central Board of Secondary Education ਹੈ, ਯਾਨੀ ਕਿ CBSE, ਤੇ Indian Certificate of Secondary Education ਹੈ, ਯਾਨੀ ਕਿ ICSE ਹੈ, ਸੋ ਦੋਨੋਂ ਜਿਹੜੇ ਵੱਡੇ ਬੋਰਡ ਨੇ, ਇਹਨਾਂ ਨੂੰ ਲੈ ਕੇ ਕਾਫੀ ਚਰਚਾ ਹੋਈ ਹੈ ਕਿ ਪਲੱਸ 2 ਹੈ, ਜਿਹੜੀ 12th ਆਪਾਂ ਕਹਿ ਦਿੰਦੇ ਆ, 12th standard ਦੇ ਐਗਜ਼ਾਮ ਨੇ, ਹੁਣ ਉਹਨਾਂ ਨੂੰ ਰੱਦ ਕਰ ਦਿੱਤਾ ਜਾਵੇ, ਕਿਉਂਕਿ ਜੇ ਆਪਾਂ ਪੇਪਰ ਦਿੰਦੇ ਹਾਂ, 3 ਘੰਟੇ ਪੇਪਰ ਹੁੰਦਾ, ਤਾਂ ਕਿਤੇ ਨਾ ਕਿਤੇ ਸਿਹਤ ਨੂੰ ਲੈ ਕੇ ਜਾਂ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੋ ਜਾਂਦੇ ਆ। ਹੁਣ ਇੱਥੇ ਤਮੰਨਾ ਜਿਹੜਾ ਜ਼ਿਕਰਯੋਗ ਗੱਲ ਹੈ ਕਿ ਜਿਵੇਂ 10th ਦੇ ਪੇਪਰ ਵੀ ਕੈਂਸਲ ਕਰ ਦਿੱਤੇ ਗਏ ਸਨ, ਉੱਦਾਂ ਹੀ ਹੁਣ ਪਲੱਸ 2 ਪੇਪਰ ਵੀ ਕੈਂਸਲ ਕੀਤੇ ਜਾ ਰਹੇ ਨੇ। ਲੇਕਿਨ ਇਹਦੇ ਵਿੱਚ ਫਿਰ ਦੁਬਾਰਾ ਨਿਯਮ ਉਹੀ ਵਰਤੇ ਜਾਣਗੇ ਕਿ ਪੂਰੇ ਸਾਲ ਦੇ ਵਿੱਚ ਜਿਵੇਂ ਸਟੂਡੈਂਟਸ ਦੀ ਪਰਫਾਰਮੈਂਸ ਰਹੀ ਹੈ, ਉਸ ਬੇਸ ਤੇ 10th ਦਾ ਜਿਹੜਾ ਰਿਜ਼ਲਟ ਹੈ ਉਹ ਹੁਣ ਆਊਟ ਕੀਤਾ ਗਿਆ। ਉਸੇ ਤਰ੍ਹਾਂ ਜਿਹੜਾ ਹੁਣ ਪਲੱਸ 2 ਦੇ ਜਿਹੜੇ ਬੱਚੇ ਨੇ, ਇਹਨਾਂ ਦੇ ਓਵਰਆਲ ਸਾਲ ਦੇ ਵਿੱਚ ਕੀ ਪਰਫਾਰਮੈਂਸ ਰਹੀ ਹੈ ਆਨਲਾਈਨ ਐਗਜ਼ਾਮਸ ਦੇ ਵਿੱਚ, ਉਸੇ ਬੇਸ ਤੇ ਹੁਣ ਇਹਨਾਂ ਦਾ ਜਿਹੜਾ ਫਾਈਨਲ ਰਿਜ਼ਲਟ ਹੈ ਪਲੱਸ 2 ਦਾ, ਉਹ ਵੀ ਤਿਆਰ ਕੀਤਾ ਜਾਊਗਾ, ਕਿਉਂਕਿ ਪਲੱਸ 2 ਇੱਕ ਸੀਨੀਅਰ ਮੋਸਟ ਕਲਾਸ ਹੁੰਦੀ ਹੈ ਸਕੂਲ ਦੀ। ਉਸ ਤੋਂ ਬਾਅਦ ਜਿਹੜੀ ਆਪਣੀ ਬੈਚਲਰਸ ਡਿਗਰੀਆਂ ਹੁੰਦੀਆਂ ਨੇ, ਉਹ ਸਟਾਰਟ ਹੋ ਜਾਂਦੀਆਂ ਨੇ, ਚਾਹੇ ਉਹ ਐਂਟਰੈਂਸ ਐਗਜ਼ਾਮ ਤੋਂ ਬਾਅਦ ਹੋਣ ਜਾਂ ਜਿਵੇਂ ਡਾਇਰੈਕਟ ਆਪਣੇ ਐਡਮਿਸ਼ਨਸ ਹੋਣ। ਸੋ ਉਹਨੂੰ ਲੈ ਕੇ ਹੁਣ ਕਾਫੀ ਜ਼ਿਆਦਾ ਸਰਕਾਰ ਨੇ ਵੀ ਇਸ ਵੱਲ ਧਿਆਨ ਦਿੱਤਾ ਹੈ ਕਿ ਪਲੱਸ 2 ਤੋਂ ਬਾਅਦ ਜਿਹੜਾ ਬੱਚਿਆਂ ਦਾ ਭਵਿੱਖ ਹੈ ਉਹ ਕਿਸ ਤਰ੍ਹਾਂ ਸੁਰੱਖਿਅਤ ਰੱਖਿਆ ਜਾ ਸਕਦਾ ਹੈ, ਜਦ ਕਿ ਜਿਹੜੇ ਪਲੱਸ 2 ਦੇ ਐਗਜ਼ਾਮ ਨੇ ਐਤਕੀ ਨਹੀਂ ਹੋ ਰਹੇ ਤੇ ਓਵਰਆਲ ਜਿਹੜੀ ਸਾਲ ਦੀ ਪਰਫਾਰਮੈਂਸ ਹੋਊਗੀ, ਚਾਹੇ ਉਹ CBSE ਹੈ, ICSE ਹੈ, ਉਸੇ ਬੇਸ ਤੇ ਹੁਣ ਜਿਹੜੇ ਐਗਜ਼ਾਮ ਨੇ ਉਹ ਕੈਂਸਲ ਕਰਕੇ ਤੇ ਜਿਹੜਾ ਓਵਰਆਲ ਜਿਹੜਾ ਰਿਜ਼ਲਟ ਬਣੂਗਾ ਉਹ ਪੂਰੇ ਸਾਲ ਦੀ ਪਰਫਾਰਮੈਂਸ ਦੇ ਉੱਪਰ ਡਿਪੈਂਡ ਕਰਦਾ ਹੋਊਗਾ।
ਜੀ ਬਿਲਕੁਲ। ਸੋ ਅੰਤਰਰਾਸ਼ਟਰੀ ਤੇ ਰਾਸ਼ਟਰੀ ਖਬਰ ਤੋਂ ਬਾਅਦ ਅਗਲੀ ਖਬਰ ਹੈ, ਮੈਗੀ ਨਿਊਡਲਸ ਨਿਰਮਾਤਾ ਕੰਪਨੀ ਨੈਸਲੇ ਦੇ 60% ਫੂਡ ਪ੍ਰੋਡਕਟਸ ਜਿਹੜੇ ਆ ਅਨਹੈਲਦੀ ਹੈ। ਇਹ ਵੱਡਾ ਖੁਲਾਸਾ ਜਿਹੜਾ ਇੰਟਰਨਲ ਡਾਕੂਮੈਂਟ ਦੇ ਵਿੱਚ ਹੋਇਆ। ਦੱਸਦੀ ਹੈ ਕਿ ਭਾਰਤ ਵਿੱਚ ਮੈਗੀ ਵਿਵਾਦ ਹੋਣ ਤੇ ਨੈਸਲੇ ਦਾ ਪ੍ਰੋਫਿਟ ਜਿਹੜਾ 1185 ਕਰੋੜ ਰੁਪਏ ਸੀ, ਉਹ ਘਟ ਕੇ 563 ਕਰੋੜ ਜਿਹੜਾ ਰਹਿ ਗਿਆ। ਦੱਸਦੀ ਹੈ ਕਿ ਨੈਸਲੇ ਕੰਪਨੀ ਜਿਹੜੀ ਹੈ ਪਹਿਲੀ ਵਾਰ ਵਿਵਾਦ ਕਾਰਨ ਮੈਗੀ ਨਿਊਡਲਸ ਦਾ ਇਹ 80% ਮਾਰਕੀਟ ਸ਼ੇਅਰ ਡਿੱਗ ਗਿਆ ਸੀਗਾ। ਦੱਸ ਦਈਏ ਕਿ ਇਹ ਕੰਪਨੀ ਦੇ ਜਿਹੜੇ 37% ਫੂਡ ਨੇ, ਉਹਨਾਂ ਦੇ ਵਿੱਚ 3.5 ਇਸ਼ਾਰੀਆ ਜਿਹੜੀ ਫੀਸਦ ਉਸ ਨੂੰ ਰੇਟਿੰਗ ਮਿਲੀ ਹੈ ਤੇ ਕੰਪਨੀ ਨੇ ਇੰਟਰਨਲ ਡਾਕੂਮੈਂਟ ਦੇ ਵਿੱਚ ਇਹ ਖੁਲਾਸਾ ਹੋਇਆ। ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਮੁਤਾਬਿਕ ਜੋ ਇਸ ਦੇ ਵਿੱਚ ਲੈਡ ਦੀ ਮਾਤਰਾ ਹੁੰਦੀ ਹੈ ਨਿਊਡਲ ਔਰ ਮੈਗੀ ਦੇ ਵਿੱਚ ਨਵਪ੍ਰੀਤ, ਜੋ ਲੈਡ ਦੀ ਮਾਤਰਾ ਹੈ, ਉਸ ਦੇ ਨਾਲ ਹਰ ਸਾਲ 1.25 ਲੱਖ ਲੋਕ ਜਿਹੜੇ ਆਪਣੀ ਜਾਨ ਜਿਹੜੀ ਗਵਾ ਰਹੇ ਨੇ। ਨਮੂਨਿਆਂ ਨੂੰ ਜਾਂਚ ਲਈ ਦੁਬਾਰਾ ਕੋਲਕਾਤਾ ਦੀ ਕੇਂਦਰ ਸਰਕਾਰ ਦੀ ਲੈਬ 'ਚ ਭੇਜਿਆ ਗਿਆ, ਜਿੱਥੇ ਕਿ ਲੈਡ ਅਗੇਨ 17.2 ppm ਪਾਇਆ ਗਿਆ ਸੀ। ਕੀ ਕਹੋਗੇ?
ਬਿਲਕੁਲ ਤਮੰਨਾ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਜਿਹੜੀ ਨੈਸਲੇ ਕੰਪਨੀ ਹੈ, ਨੈਸਲੇ ਹੋ ਗਈ ਜਾਂ ਇਹਨਾਂ ਦੇ ਜਿਹੜੇ ਡਰਿੰਕਸ ਨੇ, ਕਾਫੀ ਵਗੈਰਾ, ਕੋਲਡ ਕਾਫੀ, ਹੌਟ ਕਾਫੀ, ਜਿਹਨੂੰ ਆਪਾਂ ਨੈਸਕੈਫੇ ਵੀ ਕਹਿ ਦਿੰਦੇ ਆ, ਕਈ ਸ਼ਹਿਰਾਂ ਦੇ ਵਿੱਚ, ਕਈ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਵਿੱਚ ਇਹਨਾਂ ਦੇ ਆਪਣੇ ਸੈਂਟਰਸ ਵੀ ਬਣੇ ਹੋਏ ਨੇ, ਕੰਟੀਨਸ ਬਣੀਆਂ ਹੋਈਆਂ ਨੇ। ਤੇ ਇੱਥੇ ਆਪਣਾ ਜ਼ਿਕਰ ਹੋ ਗਿਆ ਕਿ ਜਿਹੜੀ ਇਹਨਾਂ ਦੀ ਇੰਟਰਨਲ ਡਾਕੂਮੈਂਟੇਸ਼ਨ ਹੈ, ਉਹਦੇ ਵਿੱਚ ਹੁਣ ਪਤਾ ਲੱਗਿਆ ਕਿ 60% ਦੇ ਆਸ-ਪਾਸ ਜਿਹੜਾ ਇਹਨਾਂ ਦੇ ਫੂਡ ਪ੍ਰੋਡਕਟ ਜਾਂ ਜਿਹੜੇ ਡਰਿੰਕ ਪ੍ਰੋਡਕਟ ਨੇ, ਉਹ ਹੈਲਦੀ ਨਹੀਂ ਹੈਗੇ। ਇਹਨਾਂ ਨੇ ਆਪ ਹੁਣ ਕੰਪਨੀ ਨੇ ਕਬੂਲ ਕੀਤਾ ਤੇ ਇਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਅਸੀਂ ਹੈਲਦੀ ਦੀ ਕੈਟਾਗਰੀ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਸ਼ਿਸ਼ ਦੇ ਮੱਦੇਨਜ਼ਰ ਪਿਛਲੇ ਕਈ ਸਾਲਾਂ ਵਿੱਚ ਇਹਨਾਂ ਨੇ ਸ਼ੂਗਰ ਤੇ ਸਾਲਟ, ਜਿਵੇਂ ਕਿ ਆਪਣੇ ਖੰਡ ਤੇ ਨਮਕ ਦੀ ਮਾਤਰਾ ਕਾਫੀ ਇਹਨਾਂ ਨੇ ਆਪਣੇ ਪ੍ਰੋਡਕਟ ਵਿੱਚ ਘੱਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਫਿਰ ਵੀ ਤੁਹਾਨੂੰ ਯਾਦ ਹੋਊਗਾ, 2014-15 ਦੇ ਆਸ-ਪਾਸ ਦੀ ਗੱਲ ਹੈ, ਜਦੋਂ ਕਾਫੀ ਜ਼ਿਆਦਾ ਇਹਨਾਂ ਦਾ ਕਲੇਸ਼ ਹੀ ਪੈ ਗਿਆ ਸੀਗਾ, ਜਦੋਂ ਮੈਗੀ ਦੇ ਵਿੱਚ ਲੈਡ ਦੀ ਮਾਤਰਾ ਜਿਹੜੀ ਹੁੰਦੀ ਹੈ ਕਾਫੀ ਜ਼ਿਆਦਾ ਆਈ ਸੀਗੀ, ppm ਕਾਫੀ ਜ਼ਿਆਦਾ ਆ ਗਿਆ ਸੀਗਾ। ਈਵਨ ਜਦੋਂ ਸੈਂਟਰ ਸਰਕਾਰ ਨੇ ਵੀ ਚੈੱਕ ਕੀਤਾ ਤਾਂ 12-13 ppm ਇਹਦਾ ਆਇਆ ਸੀ ਘੱਟੋ ਘੱਟ, ਜੋ ਕਿ ਸਿਹਤ ਵਾਸਤੇ ਕਾਫੀ ਹਾਨੀਕਾਰਕ ਸੀਗਾ। ਸੋ ਹੁਣ ਫਿਰ ਦੁਬਾਰਾ ਜਿਹੜੀ ਇਹ ਮੈਗੀ ਨੂਡਲਸ ਨੇ ਚਰਚਾ 'ਚ ਆ ਗਏ ਆ। ਉਸ ਵਕਤ ਕਿਹਾ ਗਿਆ ਸੀਗਾ ਕਿ ਲੈਡ ਦੀ ਮਾਤਰਾ ਮੈਗੀ ਵਿੱਚ ਘੱਟ ਹੈ, ਨੂਡਲਸ 'ਚ ਘੱਟ ਹੈ, ਪਰ ਜਿਹੜਾ ਉਹਦੇ ਉੱਪਰ ਮਸਾਲਾ ਪੈਂਦਾ ਉਹਦੇ ਵਿੱਚ ਕੈਮੀਕਲ ਦੀ ਮਾਤਰਾ ਜ਼ਿਆਦਾ ਆਉਂਦੀ ਹੈ। ਲੇਕਿਨ ਤਮੰਨਾ, ਰੀਜ਼ਨ ਕੋਈ ਵੀ ਹੋਵੇ, ਆਫਟਰ ਆਲ ਜਦੋਂ ਮੈਗੀ ਤਿਆਰ ਹੁੰਦੀ ਹੈ, ਮੈਗੀ ਜਿਹੜੀ ਮੈਦੇ ਦੀ ਬਣੀ ਹੁੰਦੀ ਹੈ, ਉਹਦੇ ਉੱਪਰ ਮਸਾਲਾ ਪੈਂਦਾ ਹੈ। ਆਫਟਰ ਆਲ ਇਨਟੇਕ ਤਾਂ ਇੱਕ ਆਮ ਹਿਊਮਨ ਬੀਇੰਗ ਨੇ ਹੀ ਕਰਨਾ। ਜਦੋਂ ਪੇਟ 'ਚ ਜਾਣੀ ਹੈ ਲੈਡ ਦੀ ਮਾਤਰਾ, ਤਾਂ ਉਹਨੇ ਕਿਤੇ ਨਾ ਕਿਤੇ ਤੁਹਾਨੂੰ ਰੋਗਾਂ ਦੇ ਪ੍ਰਤੀ ਆਕਰਸ਼ਕ ਤੁਹਾਨੂੰ ਕਰਨਾ ਹੀ ਕਰਨਾ ਹੈ। ਸੋ ਇਸ ਕਰਕੇ ਜਿਹੜੀ ਹੁਣ ਨੂਡਲ ਮੈਗੀ ਹੈਗੀ ਹੈ ਜਾਂ ਨੈਸਲੇ ਕੰਪਨੀ ਹੈ, ਇਹਦਾ ਹੁਣ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਫਿਰ ਦੁਬਾਰਾ ਖਤਰੇ 'ਚ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਕਿਉਂਕਿ ਜਿਵੇਂ ਤੁਸੀਂ ਦੱਸ ਕੇ ਹਟੇ ਹੋ ਕਿ ਅੱਜ ਤੋਂ 6 6.5 ਸਾਲ ਪਹਿਲਾਂ ਜਦੋਂ ਨੂਡਲ ਦਾ ਰੌਲਾ ਪਿਆ ਸੀਗਾ, ਉਦੋਂ ਵੀ ਇਹਨਾਂ ਦਾ ਜਿਹੜਾ ਪ੍ਰੋਫਿਟ ਸੀਗਾ ਉਹ ਘਟ ਕੇ 50% ਤੇ ਆ ਗਿਆ ਸੀਗਾ। ਸੋ ਹੁਣ ਇਹ ਦੇਖਣਾ ਹੋਵੇਗਾ ਕਿ ਹੁਣ ਨੈਸਲੇ ਜਿਹੜੀ ਹੈਗੀ ਹੈ ਜਾਂ ਮੈਗੀ ਹੈ, ਜਿਹੜੀ ਆਪ ਕਬੂਲ ਕਰ ਚੁੱਕੀ ਹੈ ਕਿ ਸਾਡੀ ਜਿਹੜੀ ਡਾਈਟ ਹੈਗੀ ਹੈ ਉਹ ਅਨਹੈਲਦੀ ਹੈ, ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਹੈਲਦੀ ਦੀ ਕੈਟਾਗਰੀ 'ਚ ਨਹੀਂ ਆ ਰਹੀ। ਹੁਣ ਇਹ ਲੋਕਾਂ ਤੇ ਡਿਪੈਂਡ ਕਰਦਾ ਕਿ ਉਹ ਹਲੇ ਵੀ ਘਰ ਦੇ ਭੋਜਨ ਨੂੰ ਪ੍ਰਾਥਮਿਕਤਾ ਦਿੰਦੇ ਆ ਕਿ ਹਲੇ ਵੀ ਨੈਸਲੇ ਨੂਡਲਾਂ ਵਰਗੀਆਂ ਚੀਜ਼ਾਂ ਨੂੰ ਖਾਂਦੇ ਆ।
ਪਰ ਨਵਪ੍ਰੀਤ, ਕਿਤੇ ਨਾ ਕਿਤੇ ਨੈਸਲੇ ਕੰਪਨੀ ਕਹਿ ਰਹੀ ਹੈ ਕਿ ਉਸ ਨੂੰ ਅਨਹੈਲਦੀ ਤੋਂ ਹੈਲਦੀ ਕਰਨ ਦਾ ਕੰਮ ਕੀਤਾ ਜਾ ਰਿਹਾ ਤੇ ਜ਼ਰੂਰਤ ਵੀ ਹੈ, ਕਿਉਂਕਿ ਇੱਕ ਵੱਡੀ ਆਬਾਦੀ ਜਿਹੜੀ ਹੈ ਇਸ ਫੂਡ ਦਾ ਸੇਵਨ ਕਰਦੀ ਹੈ। ਸੋ ਬਿਲਕੁਲ ਅਗਲੀ ਖਬਰ ਜੋ ਕਿ ਹੈ ਜਗਬਾਣੀ ਦੇ ਸਫਾ ਪਹਿਲੇ ਤੇ ਛਪੀ ਹੈ। ਹਾਈ ਕਮਾਂਡ ਸਾਹਮਣੇ ਸਿੱਧੂ ਦੀ ਆਵਾਜ਼ ਬੁਲੰਦ, ਬੋਲੇ ਜੋ ਮੇਰਾ ਸਟੈਂਡ ਸੀ ਉਹੀ ਹੈ ਤੇ ਉਹੀ ਰਹੇਗਾ। ਸੋ ਜਿੱਦਾਂ ਕਿ ਸਭ ਜਾਣਦੇ ਕਿ ਅੰਦਰੂਨੀ ਕਲੇਸ਼ ਜਿਹੜਾ ਚੱਲਦਾ ਪਿਆ ਪੰਜਾਬ ਕਾਂਗਰਸ ਦੇ ਵਿੱਚ, ਉਸ ਦੇ ਮੱਦੇਨਜ਼ਰ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਬੀਤੇ ਦਿਨੀ ਉਸ ਕਮੇਟੀ ਦੇ ਅੱਗੇ ਜਿਹੜੇ ਨਵਜੋਤ ਸਿੰਘ ਸਿੱਧੂ ਹਾਜ਼ਰ ਵੀ ਹੋਏ, ਸਵਾਲ ਜਵਾਬ ਵੀ ਚੱਲੇ ਤੇ ਪਾਰਟੀ ਦੇ ਹਿੱਤ ਵਿੱਚ ਉਹਨਾਂ ਨੇ ਕਿਹਾ ਕਿ ਜੋ ਵੀ ਮੈਨੂੰ ਸਵਾਲ ਜਵਾਬ ਕੀਤੇ ਗਏ, ਮੈਂ ਉਸ ਦਾ ਜਵਾਬ ਦਿੱਤਾ ਹੈ। ਲੇਕਿਨ ਉਹਨਾਂ ਨੇ ਦੋ ਟੂਕ ਜਵਾਬ ਇਹ ਵੀ ਦਿੱਤਾ ਕਿ ਜੋ ਮੇਰਾ ਸਟੈਂਡ ਸੀ ਉਹ ਹੈ ਤੇ ਉਹੀ ਰਹੇਗਾ। ਕੀ ਕਹੋਗੇ?
ਬਿਲਕੁਲ ਤਮੰਨਾ, ਨਵਜੋਤ ਸਿੰਘ ਸਿੱਧੂ ਇੱਕ ਬਹੁਤ ਹੀ ਉੱਚਾ ਕੱਦ ਰੱਖਦੇ ਆ ਆਪਣੇ ਦੇਸ਼ ਦੇ ਵਿੱਚ।
ਚਾਹੇ ਉਹ ਐਜ਼ ਅ ਸੈਲੀਬ੍ਰਿਟੀ ਕਹਿ ਲਓ ਜਾਂ ਐਜ਼ ਅ ਪੋਲੀਟੀਸ਼ੀਅਨ ਕਹਿ ਲਓ, ਤਾਂ ਉਹਨਾਂ ਦਾ ਇੱਕ ਰਸੂਖ ਬਣਿਆ ਹੋਇਆ ਸਾਰਿਆਂ ਸਾਹਮਣੇ। ਤੇ ਇਹਦੇ ਅਧੀਨ ਹੀ ਦਿੱਲੀ ਵਿਖੇ ਜਦੋਂ ਕਾਂਗਰਸ ਹਾਈ ਕਮਾਨ ਦੀ ਤਿੰਨ ਮੈਂਬਰੀ ਕਮੇਟੀ ਨੇ ਜਦੋਂ ਗੱਲਬਾਤ ਕੀਤੀ ਨਵਜੋਤ ਸਿੰਘ ਸਿੱਧੂ ਨਾਲ, ਤਾਂ ਉਹਨਾਂ ਨੇ ਇੱਕ ਚੀਜ਼ ਤੇ ਪੂਰਾ ਜ਼ੋਰ ਦਿੱਤਾ ਤੇ ਉਹ ਹੈ ਪੰਜਾਬ, ਪੰਜਾਬੀ ਅਤੇ ਪੰਜਾਬੀਅਤ। ਸੋ ਉਹਨਾਂ ਨੇ ਕਿਹਾ ਕਿ ਉਹ ਹਮੇਸ਼ਾ ਤੋਂ ਹੀ ਬਹੁਤ ਹੀ ਜ਼ਿਆਦਾ ਦਿਲ ਦਿਮਾਗ ਦੇ ਵਿੱਚ ਪੰਜਾਬ ਦੇ ਪ੍ਰਤੀ ਆਪਣੀ ਹਮਦਰਦੀ, ਪੰਜਾਬੀ ਦੇ ਪ੍ਰਤੀ ਪਿਆਰ ਤੇ ਪੰਜਾਬੀਅਤ ਦੇ ਪ੍ਰਤੀ ਜਿਹੜੀ ਇੱਜ਼ਤ ਹੈ ਹਮੇਸ਼ਾ ਰੱਖਦੇ ਆ। ਉਹਨਾਂ ਨੇ ਕਿਹਾ ਕਿ ਇੱਕ ਡੈਮੋਕ੍ਰੈਟਿਕ ਰਾਈਟ ਹੁੰਦਾ ਵੋਟਰਸ ਦਾ, ਜੋ ਉਹ ਸਰਕਾਰ ਬਣਾਉਂਦੇ ਆ ਤੇ ਉਹਨਾਂ ਦਾ ਟੈਕਸ ਦੇ ਰੂਪ ਦੇ ਵਿੱਚ ਇੱਕ ਫਾਈਨੈਂਸ਼ੀਅਲ ਰਾਈਟ ਵੀ ਬਣਦਾ। ਸੋ ਉਹਨਾਂ ਨੇ ਕਿਹਾ ਕਿ ਮੁੱਦਾ ਕੋਈ ਵੀ ਹੋਵੇ ਤਾਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਬਾਰੇ ਸੋਚਣਾ ਬਹੁਤ ਜ਼ਰੂਰੀ ਬਣ ਜਾਂਦਾ, ਲਾਜ਼ਮੀ ਬਣ ਜਾਂਦਾ। ਇਹਨੂੰ ਲੈ ਕੇ ਹੀ ਉਹਨਾਂ ਨੇ 2022 ਤੱਕ ਵਾਸਤੇ ਵੀ ਆਪਣਾ ਟੀਚਾ ਰੱਖਿਆ ਕਿ ਅਗਲੀ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਜੇ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਤਾਂ ਉਹ ਅੱਗੇ ਆ ਕੇ ਜ਼ਰੂਰ ਆਪਣੇ ਪੰਜਾਬ ਦੇ ਪ੍ਰਤੀ ਸੁਚੇਤ ਹੋ ਕੇ, ਪੰਜਾਬੀਆਂ ਦੇ ਪ੍ਰਤੀ ਸੁਚੇਤ ਹੋ ਕੇ ਕੁਝ ਵਧੀਆ ਕਰਨ ਦੀ ਕੋਸ਼ਿਸ਼ ਕਰਨਗੇ ਅਤੇ ਜੋ ਵੀ ਉਹਨਾਂ ਨੇ ਹੁਣ ਤੱਕ ਕੀਤਾ ਵਾ, ਉਹਨਾਂ ਤੇ ਉਹਨਾਂ ਦਾ ਸਟੈਂਡ ਉੱਦਾਂ ਹੀ ਬਰਕਰਾਰ ਰਹੇਗਾ। ਜੋ ਸਟੈਂਡ ਪਹਿਲਾਂ ਸੀ, ਹੈ, ਉਹ ਉੱਦਾਂ ਹੀ ਰਹੇਗਾ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਕੈਪਟਨ ਅਮਰਿੰਦਰ ਸਿੰਘ ਦਾ ਵੀ ਕਹਿਣਾ ਹੈ ਕਿ ਉਮੀਦ ਕਰ ਰਹੇ ਹਾਂ ਕਿ ਅਗਲੇ ਦਿਨ ਯਾਨੀ ਕਿ ਵੀਰਵਾਰ ਨੂੰ ਜੋ ਕਿ ਇਸ ਤਿੰਨ ਮੈਂਬਰੀ ਕਮੇਟੀ ਦੇ ਨਾਲ ਮੁਲਾਕਾਤ ਜਿਹੜੀ ਹੈ ਕਰ ਸਕਦੇ ਨੇ। ਸੋ ਅਗਲੀ ਖਬਰ ਹੈ ਪੰਜਾਬੀ ਟ੍ਰਿਬਿਊਨ ਦੇ ਸਫਾ 2 ਤੇ ਛਪੀ ਹੈ, ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਪ੍ਰਚੰਡ ਕਰਨ ਦਾ ਸੱਦਾ। ਸੋ ਜਿਵੇਂ ਕਿ ਸਭ ਜਾਣਦੇ ਨੇ ਕਿ ਕਿਸਾਨ ਭਾਈਚਾਰਾ ਲੰਮੇ ਸਮੇਂ ਤੋਂ ਆਪਣੇ ਹੱਕਾਂ ਦੇ ਲਈ ਡਟਿਆ ਹੋਇਆ, 8ਵੇਂ ਮਹੀਨੇ 'ਚ ਇਹਨਾਂ ਦਾ ਸੰਘਰਸ਼ ਜਿਹੜਾ ਕਿ ਪ੍ਰਵੇਸ਼ ਕਰ ਚੁੱਕਿਆ ਹੈ। ਤੋਂ ਮੁਲਕ ਭਰ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦਾ ਏਕਤਾ ਦਾ ਨਾਰਾ ਪ੍ਰਚੰਡ ਕਰਨ ਦਾ ਹੁਣ ਸੱਦਾ ਜਿਹੜਾ ਦਿੱਤਾ ਗਿਆ। 5 ਜੂਨ ਦੇ ਪ੍ਰਦਰਸ਼ਨਾਂ ਦੀ ਤਿਆਰੀ ਜਿਹੜੀ ਹੈ ਉਸ ਦੇ ਵਿੱਚ ਕਿਸਾਨ ਜਥੇਬੰਦੀਆਂ ਜੁਟ ਚੁੱਕੀਆਂ ਨੇ। ਭਾਜਪਾ ਆਗੂਆਂ ਦੇ ਦਫ਼ਤਰਾਂ ਅੱਗੇ ਦੱਸਦੀ, ਘਰਾਂ ਦੇ ਦਫ਼ਤਰਾਂ ਅੱਗੇ ਉਹਨਾਂ ਦੇ ਖੇਤੀ ਕਾਨੂੰਨਾਂ ਦੀ ਕਾਪੀਆਂ ਜਿਹੜੀਆਂ 5 ਜੂਨ ਨੂੰ ਸਾੜੀਆਂ ਜਾਣਗੀਆਂ। ਕੀ ਕਹੋਗੇ?
ਬਿਲਕੁਲ ਤਮੰਨਾ, ਥੋੜਾ ਜਿਹਾ ਆਪਾਂ ਇਹਦੇ ਵਿੱਚ ਪਿੱਛੇ ਜਾਂਦੇ ਆ। ਕਿਸਾਨ ਜਿਹੜਾ ਮੋਰਚਾ ਲੱਗਿਆ ਹੋਇਆ ਹੈ, 7-8 ਮਹੀਨੇ ਹੋ ਚੁੱਕੇ ਹੈ ਤੇ ਬੜੀ ਵੱਡੀ ਚੀਜ਼ ਦੇਖਣ ਵਾਲੀ ਹੈ ਕਿ ਇਹਨਾਂ ਨੇ ਅੱਤ ਦੀ ਸਰਦੀ, ਗਰਮੀ, ਹਨੇਰੀ, ਝੱਖੜ, ਮੀਂਹ, ਬਾਰਿਸ਼ ਸਭ ਕੁਝ ਆਪਣੇ ਪਿੰਡਿਆਂ ਉੱਪਰ ਸਹਿਆ। ਕੀ ਆਪਣੇ ਬੰਦੇ, ਕੀ ਬੀਬੀਆਂ, ਕੀ ਬੱਚੇ, ਕੀ ਨੌਜਵਾਨ, ਸਾਰਿਆਂ ਨੇ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਦਾ ਸਾਥ ਦਿੱਤਾ ਹੈ। ਚਾਹੇ ਉਹ ਲੰਗਰ ਪਾਣੀ ਦੀ ਸੇਵਾ ਹੋਵੇ, ਟੈਂਟ ਦੀ ਸੇਵਾ ਹੋਵੇ, ਤੇਲ ਪਾਣੀ ਦੀ ਸੇਵਾ ਹੋਵੇ। ਸੋ ਹਰ ਤਰ੍ਹਾਂ ਨਾਲ ਜੋ ਇਹ ਕਿਸਾਨ ਕੌਮ ਹੈ, ਇਹਨੇ ਇੱਕ ਦੂਜੇ ਦੇ ਨਾਲ ਵਫਾਦਾਰੀ ਅਤੇ ਪਿਆਰ ਦਾ ਸਬੂਤ ਦਿੱਤਾ ਹੈ, ਜਿਹਨੂੰ ਲੈ ਕੇ ਹੁਣ ਕੇਂਦਰ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਕਿਸਾਨ ਜਦ ਤੱਕ ਆਪਣੇ ਉਹ ਤਿੰਨ ਕਾਲੇ ਕਾਨੂੰਨ ਕੈਂਸਲ ਨਹੀਂ ਕਰਾਉਂਦੇ, ਰੱਦ ਨਹੀਂ ਕਰਾਉਂਦੇ, ਇਹ ਵਾਪਸ ਨਹੀਂ ਮੁੜਨ ਵਾਲੇ। ਸੋ ਹੁਣ 8ਵੇਂ ਮਹੀਨੇ ਵਿੱਚ ਪ੍ਰਵੇਸ਼ ਕਰਨ ਜਾ ਰਿਹਾ ਤੇ ਉਹਨਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਟੋਲ ਟੈਂਕ ਜਿਹੜੇ ਆਪਣੇ ਆਪਣੇ ਟੋਲ ਪਲਾਜ਼ੇ ਹੈਗੇ ਨੇ, ਟੋਲ ਟੈਕਸ ਨੇ, ਰਿਲਾਇੰਸ ਦੇ ਪੰਪ ਨੇ ਜਾਂ ਅਡਾਨੀ ਦੇ ਬੰਦਰਗਾਹ ਨੇ, ਇਹਨਾਂ ਦੇ ਵੱਡੇ ਕੋਈ ਸਟੋਰ ਸੈਂਟਰ ਬਣੇ ਹੋਏ ਨੇ, ਮਾਲ ਬਣੇ ਹੋਏ ਨੇ, ਸੋ ਸਾਰਿਆਂ ਨੂੰ ਬੰਦ ਕੀਤਾ ਜਾ ਰਿਹਾ, ਬੰਦ ਰੱਖਿਆ ਵੀ ਗਿਆ। ਤੇ ਉਹਨਾਂ ਨੇ ਕਿਹਾ ਕਿ 5 ਜੂਨ ਨੂੰ ਇਹ ਦੁਬਾਰਾ ਜਿਹੜੇ ਭਾਜਪਾ ਦੇ ਲੀਡਰ ਨੇ ਜਾਂ ਜਿਹੜੇ ਦੂਜੇ ਕਾਰਪੋਰੇਟ ਹਾਊਸ ਨੇ, ਉਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਬਿੱਲਾਂ ਦੀਆਂ ਕਾਪੀਆਂ ਸਾੜਨਗੇ, ਰੋਸ ਪ੍ਰਦਰਸ਼ਨ ਵੀ ਕਰਨਗੇ। ਸੋ 5 ਜੂਨ ਦਾ ਹੁਣ ਦਿਨ ਮਿੱਥਿਆ ਗਿਆ ਤਾਂ ਕਿ ਜਿਹੜੇ ਕਿਸਾਨ ਮਜ਼ਦੂਰ ਜਿਹੜੀ ਜਥੇਬੰਦੀਆਂ ਨੇ, ਇਹ ਅੱਗੇ ਆ ਕੇ ਹੋਰ ਜ਼ਿਆਦਾ ਹੱਲਾ ਬੋਲ ਕਰਕੇ ਆਪਣਾ ਪੱਖ, ਆਪਣੇ ਦਿਲ ਦਿਮਾਗ ਦੀ ਆਵਾਜ਼ ਪ੍ਰਸ਼ਾਸਨ ਦੇ ਮੂਹਰੇ, ਕੇਂਦਰ ਸਰਕਾਰ ਦੇ ਮੂਹਰੇ ਰੱਖਣ ਜਾ ਰਹੇ ਆ।
ਜੀ ਬਿਲਕੁਲ। ਸੋ Ludhiana ਦੇ ਨਾਲ ਖਬਰ ਸੰਬੰਧਤ ਹੈ, ਦੱਸਦੀ ਕਿ ਆਂਗਣਵਾੜੀ ਵਰਕਰਾਂ ਵੱਲੋਂ ਮੁਜ਼ਾਹਰਾ ਕੀਤਾ ਗਿਆ ਹੈ। ਡੀਸੀ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਦੌਰਾਨ ਸਰਕਾਰ ਖਿਲਾਫ ਨਾਅਰੇਬਾਜ਼ੀ ਜਿਹੜੀ ਹੈ ਕੀਤੀ ਗਈ ਹੈ। ਦੱਸਦੀ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰ ਦਾ ਘਿਰਾਅ ਕੀਤਾ ਗਿਆ, ਉਸ ਤੇ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਜੋ ਵੀ ਜਾਇਜ਼ ਮੰਗਾਂ ਉਸ ਨੂੰ ਜਲਦ ਮੰਨਿਆ ਜਾਵੇ, ਨਹੀਂ ਤਾਂ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਇਸੇ ਤਰ੍ਹਾਂ ਜਾਰੀ ਰਹੇਗਾ। ਦੱਸਦੀ ਹੈ ਕਿ ਇਕੱਠ ਨੂੰ ਸੰਬੋਧਨ ਕਰਦਿਆਂ ਯੂਨੀਅਨ ਆਗੂ ਨੇ ਕਿਹਾ ਕਿ ਵਰਕਰਾਂ ਤੇ ਹੈਲਪਰਾਂ ਦੀਆਂ ਪਿਛਲੇ ਲੰਮੇ ਸਮੇਂ ਤੋਂ ਕੁਝ ਮੰਗਾਂ 'ਚ ਲਟਕਦੀਆਂ ਆ ਰਹੀਆਂ, ਪਰ ਸਰਕਾਰ ਦਾ ਪ੍ਰਸ਼ਾਸਨ ਦਾ ਇਸ ਦੇ ਵੱਲ ਕੋਈ ਵੀ ਧਿਆਨ ਨਹੀਂ ਹੈ।
ਬਿਲਕੁਲ ਤਮੰਨਾ, ਆਂਗਣਵਾੜੀ ਵਰਕਰਾਂ ਨੇ ਜੋ ਇਹ ਪਿੰਡਾਂ ਦੇ ਵਿੱਚ ਖਾਸ ਕਰਕੇ, ਸ਼ਹਿਰ ਵੀ ਅਤੇ ਪਿੰਡਾਂ 'ਚ ਖਾਸ ਕਰਕੇ ਇੱਕ ਅਹਿਮ ਰੋਲ ਪਲੇ ਕਰਦੀਆਂ ਨੇ, ਚਾਹੇ ਉਹ ਸਕੂਲ ਹੋਣ ਜਾਂ ਕੋਈ ਨਰਸਿੰਗ ਵਾਲੇ ਹੋਣ, ਕਿਤੇ ਨਾ ਕਿਤੇ ਆਂਗਣਵਾੜੀ ਵਰਕਰਾਂ ਨੇ ਜਿਹੜੀਆਂ ਇਹਨਾਂ ਨੇ ਘੱਟ ਤਨਖਾਹ ਦੇ ਉੱਪਰ ਵੀ 10-10 12-12 ਘੰਟੇ ਕੰਮ ਜ਼ਰੂਰ ਕੀਤਾ ਹੈ, ਜਿਸ ਕਰਕੇ ਇਹਨਾਂ ਦਾ ਵੀ ਕਿਤੇ ਨਾ ਕਿਤੇ ਹੱਕ ਬਣਦਾ ਹੈ ਤੇ ਉਹ ਹੱਕਾਂ ਨੂੰ ਲੈ ਕੇ ਹੀ ਆਪਣੀ ਮੰਗ ਰੱਖ ਰਹੇ ਨੇ। ਤੇ ਆਏ ਮਹੀਨੇ ਆਪਾਂ ਦੇਖਣ ਨੂੰ ਆਪਾਂ ਨੂੰ ਮਿਲਦਾ ਕਿ ਆਪਣਾ ਇੱਕ ਡਰੈਸ ਕੋਡ ਹੁੰਦਾ ਪਿੰਕ ਕਲਰ ਦਾ, ਗੁਲਾਬੀ ਕਲਰ ਦਾ ਡਰੈਸ ਕੋਡ ਹੁੰਦਾ, ਉਹ ਪਾ ਕੇ ਡੀਸੀ ਆਫਿਸ ਦੇ ਬਾਹਰ ਧਰਨੇ ਪ੍ਰਦਰਸ਼ਨ ਜ਼ਰੂਰ ਕਰਦੇ ਹੁੰਦੇ ਨੇ। ਇਹਨਾਂ ਦੀ ਕੁਝ ਕਮੇਟੀਆਂ ਬਣੀਆਂ ਹੋਈਆਂ ਨੇ, ਸੀਟੂ ਦੇ ਅਧੀਨ ਆ ਕੇ ਇਹ ਆਪਣੇ ਪੱਖ ਰੱਖਣ ਦੀ ਕੋਸ਼ਿਸ਼ ਕਰਦੇ ਆ। ਤੇ ਅਸੀਂ ਵੀ ਸਰਕਾਰ ਨੂੰ ਅਪੀਲ ਕਰਾਂਗੇ, ਕਿਉਂਕਿ ਲੇਡੀਜ਼ ਨੇ ਜਿਹੜੀਆਂ ਇਹ ਵੀ ਮਾਵਾਂ ਭੈਣਾਂ ਨੇ, ਤੇ ਜਦੋਂ ਇਹ ਆ ਕੇ ਆਪਣਾ ਕੰਮ ਕਰਨ ਦੇ ਬਾਵਜੂਦ, 12-12 ਘੰਟੇ ਕੰਮ ਕਰਨ ਦੇ ਬਾਵਜੂਦ ਪ੍ਰਸ਼ਾਸਨ ਦੇ ਅੱਗੇ ਆ ਕੇ ਆਪਣੇ ਹੱਕਾਂ ਵਾਸਤੇ, ਮੰਗਾਂ ਵਾਸਤੇ ਗੁਹਾਰ ਲਗਾਉਂਦੀਆਂ ਨੇ, ਤਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਦੇ ਵੱਲ ਧਿਆਨ ਦੇਣ ਦੀ ਜ਼ਰੂਰ ਲੋੜ ਹੈ।
ਜੀ ਬਿਲਕੁਲ। ਸੋ ਰੋਜ਼ ਦੀ ਤਰ੍ਹਾਂ ਬੁਲੇਟਿਨ ਦੇ ਅਖੀਰ ਦੇ ਵਿੱਚ ਗੱਲ ਕਰਾਂਗੇ Ludhiana ਸ਼ਹਿਰ ਮਹਾਨਗਰ ਦੇ ਵਿੱਚ ਕਰੋਨਾ ਦੀ ਕੀ ਸਥਿਤੀ ਹੈ। ਸੋ ਨਵਪ੍ਰੀਤ ਦੱਸਦੀ ਖਬਰ ਛਪੀ ਹੈ, ਸ਼ੁਕਰ ਹੈ ਨਵੇਂ ਮਾਮਲਿਆਂ ਦੇ ਨਾਲ ਮੌਤ ਦਰ ਵੀ ਘਟੀ ਹੈ। ਸੋ ਬਿਲਕੁਲ ਸ਼ੁਕਰ ਹੈ ਜੀ ਹਾਂ, ਨਵੇਂ ਮਾਮਲਿਆਂ ਦੇ ਨਾਲ ਨਾਲ ਜਿਹੜਾ ਮੌਤ ਦਾ ਦਰ ਜਿਹੜਾ ਸੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀ, ਉਹ ਵੀ ਹੁਣ ਘਟਦਾ ਨਜ਼ਰ ਆ ਰਿਹਾ। ਦੱਸਦੀ ਹੈ ਕਿ 25 ਮਾਰਚ ਤੋਂ ਬਾਅਦ ਪਹਿਲੀ ਵਾਰ ਹੋਇਆ ਜ਼ਿਲ੍ਹੇ 'ਚ ਸਭ ਤੋਂ ਘੱਟ 3 ਮਰੀਜ਼ਾਂ ਨੇ ਜਿਹੜਾ ਦਮ ਤੋੜਿਆ ਵਾ। ਬਲੈਕ ਫੰਗਸ ਦੇ ਨਾਲ ਇੱਕ ਦੀ ਮੌਤ ਜਿਹੜੀ ਹੈ ਹੋ ਚੁੱਕੀ ਹੈ। ਉੱਥੇ ਦੱਸਦੀ ਹੈ ਕਿ ਕਰੋਨਾ ਦੇ 260 ਨਵੇਂ ਮਾਮਲੇ ਜਿਹੜੇ ਸਾਹਮਣੇ ਆਏ ਹੈ, 6 ਕਰੋਨਾ ਪੀੜਤਾਂ ਨੇ ਦਮ ਤੋੜਿਆ। ਇਹਨਾਂ ਦੇ ਵਿੱਚੋਂ 222 ਜਿਹੜੇ ਮਾਮਲੇ ਸੀ ਉਹ ਜ਼ਿਲ੍ਹਾ Ludhiana ਦੇ ਨਾਲ ਸੰਬੰਧਿਤ ਸੀ ਤੇ 38 ਮਾਮਲੇ ਜਿਹੜੇ ਬਾਹਰਲੇ ਰਾਜਾਂ ਤੇ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਸਨ। ਸੋ ਜ਼ਿਲ੍ਹੇ 'ਚ ਪਾਬੰਦੀ ਕਾਰਨ ਪਿਛਲੇ 10 ਦਿਨਾਂ 'ਚ ਕਰੋਨਾ ਦੇ ਮਾਮਲੇ 'ਚ ਲਗਾਤਾਰ ਜਿਹੜੀ ਕਮੀ ਹੈ ਦਰਜ ਕੀਤੀ ਜਾ ਰਹੀ ਹੈ। ਸੋ ਹਾਲਾਂਕਿ ਜਿਹੜੇ ਮਾਮਲੇ ਜਿਹੜੇ ਸਾਹਮਣੇ ਆ ਰਹੇ ਨੇ, ਇਨਫੈਕਟਿਡ ਕੇਸਿਸ ਦੀ ਗੱਲ ਹੋਵੇ ਜਾਂ ਮੌਤਾਂ ਦੇ ਮਾਮਲੇ ਦੀ ਗੱਲ ਹੋਵੇ, ਤਾਂ ਦੁੱਖ ਵਾਲੀ ਗੱਲ ਹੈ, ਲੇਕਿਨ ਕੰਪੈਰੀਟਿਵਲੀ ਜੋ ਪਹਿਲਾਂ ਦਰ ਸਾਹਮਣੇ ਆ ਰਿਹਾ ਸੀ ਉਸ ਤੇ ਕੰਪੈਰੀਟਿਵਲੀ ਰਾਹਤ ਦੀ ਖਬਰ ਹੈ ਕਿ ਜਿਹੜੇ ਇਨਫੈਕਟਿਡ ਮਾਮਲੇ ਨੇ ਉਹਨਾਂ ਦੀ ਦਰ ਜਿਹੜੀ ਲਗਾਤਾਰ ਘਟ ਰਹੀ ਹੈ। ਸੋ ਇਸੇ ਦੇ ਬਦੌਲਤ ਹੈ ਸਰਕਾਰ ਵੱਲੋਂ, ਪ੍ਰਸ਼ਾਸਨ ਦੇ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਿਹੜੀ ਹੈ ਕਰਫਿਊ ਦੇ ਵਿੱਚ ਟਾਈਮਿੰਗ ਦੇ ਵਿੱਚ ਜਿਹੜੀ ਢਿੱਲ ਜਿਹੜੀ ਦਿੱਤੀ ਜਾ ਰਹੀ ਹੈ। ਸੋ ਇੱਕ ਵਾਰ ਫਿਰ ਤੋਂ ਉਸੇ ਤਰ੍ਹਾਂ The Summer News ਤੁਹਾਨੂੰ ਇਹੀ ਅਪੀਲ ਕਰਦਾ ਹੈ ਕਿ ਸਰਕਾਰ ਪ੍ਰਸ਼ਾਸਨ ਦਾ ਸਹਿਯੋਗ ਕਰੋ ਤਾਂ ਕਿ ਇਸ ਮਹਾਮਾਰੀ ਦੇ ਨਾਲ ਇਕੱਠੇ ਜਿਹੜਾ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਅਸੀਂ ਲੜ ਕੇ ਇਸ ਤੋਂ ਔਖੀ ਘੜੀ ਚੋਂ ਬਾਹਰ ਨਿਕਲ ਸਕੀਏ। ਕੱਲ੍ਹ ਤੋਂ ਫਿਰ ਹਾਜ਼ਰ ਹੋਵਾਂਗੇ ਦੇਸ਼ ਅਤੇ ਦੁਨੀਆ ਦੀਆਂ ਤਮਾਮ ਅਹਿਮ ਖਬਰਾਂ ਦੇ ਨਾਲ। ਫਿਲਹਾਲ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।